ਬਰਨਾਲੇ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਪ੍ਰਗਟ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿਨ੍ਹਾਂ ਨੂੰ ਮੈਨੂੰ ਇਸ ਕਾਬਲ ਸਮਝਿਆ ਤੇ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਇੱਕ ਬਤੌਰ ਐਮਐਲਏ ਵਜੋਂ ਇੱਥੇ ਪਹੁੰਚਿਆ। ਅਜੇ ਕੋਈ ਇਸ ਤਰ੍ਹਾਂ ਦੀ ਵੀ ਜ਼ਿਆਦਾ ਫੀਲਿੰਗ ਨਹੀਂ ਮੈਂ ਬਹੁਤ ਵੱਡਾ ਵੀ ਲੀਡਰ ਬਣ ਗਿਆ ਜਾਂ ਐਮਐਲਏ ਬਣ ਗਿਆ, ਤੇ ਮੈਂ ਇਸ ਤਰ੍ਹਾਂ ਹੀ ਰਹਿਣਾ ਚਾਹੁੰਦਾ। ਮੈਂ ਇੱਕ ਆਮ ਆਦਮੀ, ਜਿਵੇਂ ਜਿਸ ਤਰ੍ਹਾਂ ਦਾ ਮੇਰੇ ਹਲਕੇ ਦੇ ਲੋਕ ਆ, ਮੈਂ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਵਰਗੇ ਰਹਿਣਾ ਚਾਹੁੰਦਾ।
ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ। ਫਾਈਨਲੀ ਕੀ ਕਹਿੰਦੇ, ਜਿਹੜਾ ਭਰੋਸਾ ਸਾਨੂੰ ਲੋਕਾਂ ਤੇ ਸੀਗਾ, ਉਹ ਸਾਨੂੰ ਮਿਲਿਆ and it is a very happy feeling. ਅਸੀਂ ਉਹਨਾਂ ਲਈ ਹਮੇਸ਼ਾ ਖੜੇ ਰਵਾਂਗੇ।
ਤੁਸੀਂ ਵੀ ਪੋਲੀਟੀਕਲੀ ਲੀਡਰ ਬਣਨਾ ਵੱਡੇ ਹੋ ਕੇ ਹੁਣ ਜਿਹੜੇ,
ਅਸੀਂ ਟੀਮ ਆ, ਅਸੀਂ ਕੀ ਕਹਿੰਦੇ ਆ, ਪਾਪਾ ਦੇ ਨਾਲ ਖੜੇ ਆ ਵੈਨੇਵਰ ਹੀ ਨੀਡਸ ਅਸ।
ਕਿੰਨਾ ਚਾਅ ਹੈਗਾ ਹੈ?
ਪੂਰਾ ਚਾਅ ਹੈ ਜੀ, ਤੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਜ਼ਿੰਮੇਵਾਰੀ ਨੂੰ ਪੂਰੇ ਤਨੋਂ ਮਨੋਂ ਨਿਭਾ ਸਕੀਏ।
ਲੋਕ ਕਹਿੰਦੇ ਸੀ ਚੌਥਾ ਨੰਬਰ ਹੋਏਗਾ ਜਾਂ ਕਿੰਨਾ ਹੋਏਗਾ, ਜਦੋਂ ਇਹ ਚੀਜ਼ ਹੈਗੀ ਸੀ?
ਇਹ ਸਿਰਫ ਮੀਡੀਆ 'ਚ ਸੀ। ਸਾਡੇ ਜਿਹੜੇ ਲੋਕਲ ਹੈਗੇ, ਉਹ ਸ਼ੁਰੂ ਤੋਂ ਹੀ ਕਾਲਾ ਢਿੱਲੋਂ ਨੂੰ ਜ਼ਿਆਦਾਤਰ ਬੋਲਦੇ।
ਸੋ ਇਸ ਸਮੇਂ ਸਾਡੇ ਨਾਲ ਕੁਲਦੀਪ ਸਿੰਘ ਕਾਲਾ ਢਿੱਲੋਂ ਹੈਗੇ ਨੇ, ਪੂਰੇ ਪਰਿਵਾਰ ਦੇ ਨਾਲ ਇੱਥੇ ਜਿਹੜਾ ਇੱਥੇ ਸਹੁੰ ਚੱਕੀ ਹੈ, ਤਾਂ ਪਰਿਵਾਰ ਦੇ ਨਾਲ ਇਸ ਸਮੇਂ ਇੱਕ ਖੁਸ਼ੀ ਦਾ ਮਾਹੌਲ ਹੁੰਦਾ ਜਦੋਂ ਵਿਧਾਨ ਸਭਾ ਦੀਆਂ ਪੌੜੀਆਂ ਪਹਿਲੀ ਵਾਰ ਚੜ੍ਹਨਾ ਹੋਏ। ਤਾਂ ਅਸੀਂ ਪਰਿਵਾਰ ਨਾਲ ਗੱਲਬਾਤ। ਢਿੱਲੋਂ ਸਾਹਿਬ, ਕਿਵੇਂ ਲੱਗ ਰਿਹਾ ਜੀ? ਸਭ ਤੋਂ ਪਹਿਲਾਂ ਹੀ ਦੱਸੋ ਜੀ।
ਦੇਖੋ ਜੀ, ਬੜਾ ਵਧੀਆ ਮਹਿਸੂਸ ਹੋ ਰਿਹਾ ਤੇ ਬਰਨਾਲੇ ਹਲਕੇ ਦੇ ਲੋਕਾਂ ਦਾ, ਜਿਨ੍ਹਾਂ ਨੇ ਮੇਰੇ 'ਤੇ ਭਰੋਸਾ ਪ੍ਰਗਟ ਕੀਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ, ਜਿਨ੍ਹਾਂ ਨੂੰ ਮੈਨੂੰ ਇਸ ਕਾਬਲ ਸਮਝਿਆ ਤੇ ਜਿਨ੍ਹਾਂ ਕਰਕੇ ਅੱਜ ਮੈਂ ਇੱਥੇ ਇੱਕ ਬਤੌਰ ਐਮਐਲਏ ਵਜੋਂ ਇੱਥੇ ਪਹੁੰਚਿਆ।
ਪਹਿਲੀ ਵਾਰੀ ਵਿਧਾਨ ਸਭਾ ਜਿਹੜੀ ਬਤੌਰ ਐਮਐਲਏ ਬਣਨ ਦੇ ਤੋਂ ਬਾਅਦ ਪੌੜੀਆਂ ਚੜ੍ਹਨ ਦਾ ਮੌਕਾ ਮਿਲਿਆ, ਤੇ ਕਿਵੇਂ ਤਜਰਬਾ ਜਦੋਂ ਪਹਿਲੀ ਵਾਰ ਜਦੋਂ ਅੰਦਰ ਵੜੇ ਤਾਂ ਕਿਵੇਂ ਲੱਗਿਆ ਕਿ ਅੱਜ ਐਮਐਲਏ ਤੇ ਇੰਨੇ ਲੱਖ ਵੋਟਰਾਂ ਦਾ ਜਿਹੜਾ ਇੱਕ ਆਵਾਜ਼ ਬਣ ਕੇ ਅੰਦਰ ਵੜ ਰਿਹਾ?
ਜੀ। ਦੇਖੋ, ਚਾਹੇ ਮੈਂ ਐਮਐਲਏ ਬਣ ਗਿਆ, ਲੇਕਿਨ ਮੈਂ ਸਮਝਦਾ ਮੈਂ ਜੇ ਮੈਨੂੰ ਆਮ ਹੀ ਮੈਂ ਸਮਝ ਰਿਹਾ ਮੈਂ ਜਿਵੇਂ ਆਮ ਬੰਦਾ ਹੁੰਦਾ ਉਸ ਤਰ੍ਹਾਂ ਹੀ ਮਹਿਸੂਸ ਹੋ ਰਿਹਾ। ਅਜੇ ਕੋਈ ਇਸ ਤਰ੍ਹਾਂ ਦੀ ਵੀ ਜ਼ਿਆਦਾ ਫੀਲਿੰਗ ਨਹੀਂ ਮੈਂ ਬਹੁਤ ਵੱਡਾ ਵੀ ਲੀਡਰ ਬਣ ਗਿਆ ਜਾਂ ਐਮਐਲਏ ਬਣ ਗਿਆ, ਤੇ ਮੈਂ ਇਸ ਤਰ੍ਹਾਂ ਹੀ ਰਹਿਣਾ ਚਾਹੁੰਦਾ। ਮੈਂ ਇੱਕ ਆਮ ਆਦਮੀ, ਜਿਵੇਂ ਜਿਸ ਤਰ੍ਹਾਂ ਦਾ ਮੇਰੇ ਹਲਕੇ ਦੇ ਲੋਕ ਆ, ਮੈਂ ਉਹਨਾਂ ਦੇ ਵਿੱਚ ਰਹਿ ਕੇ ਉਹਨਾਂ ਵਰਗੇ ਰਹਿਣਾ ਚਾਹੁੰਦਾ। ਕੋਈ ਮੈਂ ਆਪਣੇ ਆਪ ਨੂੰ
ਸ਼ਾਇਦ ਇਹੀ ਚੀਜ਼ ਕਾਲਾ ਢਿੱਲੋਂ ਜੇ ਜਿਤਾ ਪਾਈਏ, ਜਿਵੇਂ ਜੋ ਪਹਿਲਾਂ ਸੀ ਹਵਾ ਸੀ ਉਸ ਦੇ ਵਿੱਚ ਨਾਮ ਨਹੀਂ ਲਿਆ ਜਾ ਰਿਹਾ ਸੀ, ਪਰ ਜਦੋਂ ਜਿੱਤ ਦਾਖਲ ਹੋਈ ਤਾਂ ਫਿਰ ਸਾਰਾ ਸਿਨੈਰੀਓ ਚੇਂਜ ਹੋਇਆ।
ਦੇਖੋ, ਹਾਂਜੀ ਬਿਲਕੁਲ, ਇਸ ਗੱਲ ਦਾ ਬੜਾ, ਕਿਉਂਕਿ ਮੇਰਾ ਲੋਕਾਂ ਨਾਲ ਨਿੱਜੀ ਤੌਰ 'ਤੇ ਬੜਾ ਪਿਆਰ ਆ, ਬੜਾ ਮਿਲਵਰਤਨ, ਲੰਮੇ ਸਮੇਂ ਤੋਂ ਜਿਹੜੇ ਪਰਸਨਲ ਰਿਲੇਸ਼ਨ ਸੀ ਉਹਨਾਂ ਲੋਕਾਂ ਨੇ ਮੇਰੀ ਕੰਪੇਨ ਨੂੰ, ਅਤੇ ਇੱਕ ਜਿਹੜੇ ਕਾਂਗਰਸ ਪਾਰਟੀ ਦੇ ਜਿਹੜਾ ਨੀਚੇ ਤੋਂ ਲੈ ਕੇ ਛੋਟੇ ਵਰਕਰ ਤੋਂ ਲੈ ਕੇ ਲੀਡਰਸ਼ਿਪ ਤੱਕ ਜਿਹੜੀ ਯੂਨਾਈਟਿਡ ਹੋ ਕੇ ਮੇਰੀ ਇਲੈਕਸ਼ਨ ਲੜੀ ਗਈ, ਉਹਦਾ ਉਹੀ ਇੱਕ ਜਿੱਤ ਦਾ ਕਾਰਨ ਹੈ।
ਕੀ ਕੀ ਵੱਡੇ ਕੰਮ ਜਿਹੜੇ ਹੈਗੇ ਨੇ ਜ਼ਿਹਨ 'ਚ ਸੋਚ ਜਿਹੜੀ ਸ਼ੁਰੂਆਤਾਂ ਦੇ ਵਿੱਚ?
ਦੇਖੋ, ਕੰਮ ਤਾਂ ਸਾਰੇ ਹੀ ਹੋਣ ਵਾਲੇ ਨੇ ਜੀ। ਜੇ ਬੇਸਿਕ ਜਿਵੇਂ ਪਾਣੀ ਦੇ ਤੋਂ ਲੈ ਕੇ, ਜਿਵੇਂ ਉੱਥੇ ਸਭ ਤੋਂ ਵੱਡੀ ਲੋੜ ਹੈ ਇੱਕ ਵੱਡੇ ਹਸਪਤਾਲ ਦੀ, ਜੋ ਪਹਿਲਾਂ ਕਾਂਗਰਸ ਗੌਰਮੈਂਟ ਵੇਲੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ ਜਦੋਂ ਹੈਲਥ ਮਿਨਿਸਟਰ ਹੁੰਦੇ ਸੀ, ਉਹ ਸਾਡੇ ਹਲਕੇ ਨੂੰ ਬਿਲੋਂਗ ਕਰਦੇ ਆ ਤਪਾ ਮੰਡੀ ਨੂੰ, ਤਾਂ ਉਹਨਾਂ ਦੇ ਇੱਕ ਮਨ 'ਚ ਇੱਕ ਇੱਛਾ ਸੀ ਵੀ ਮੈਂ ਆਪਣੇ ਹਲਕੇ ਦੇ ਲੋਕਾਂ ਲਈ ਕੁਛ ਕਰਾਂ। ਉਹਨਾਂ ਨੇ ਇੱਕ ਵੱਡਾ ਹਸਪਤਾਲ ਬਣਾਇਆ ਸੀ ਉੱਥੇ। ਤਾਂ ਜਦੋਂ ਇਹ ਸਰਕਾਰ ਦੇ ਆਉਣ ਤੋਂ ਬਾਅਦ ਉਹ ਠੰਡੇ ਬਸਤੇ ਵਿੱਚ ਪੈ ਗਿਆ, ਅਤੇ ਸਭ ਤੋਂ ਪਹਿਲੀ ਮੇਰੀ ਫਸਟ ਪ੍ਰੈਫਰੈਂਸ ਉਹ ਹਸਪਤਾਲ ਦੀ ਲੜਾਈ ਲੜਨਾ, ਅਤੇ ਉਹਦੇ ਲਈ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲੂੰਗਾ, ਸੰਬੰਧਿਤ ਮਹਿਕਮੇ ਦੇ ਮਿਨਿਸਟਰ ਸਾਹਿਬ ਨੂੰ ਮਿਲੂੰਗਾ, ਅਤੇ ਜੇ ਚਲੋ ਮੈਨੂੰ ਮੇਰੀ ਇਸ ਮੰਗ ਨੂੰ ਅਣਦੇਖਾ ਕਰੇਗਾ ਤਾਂ ਅਸੀਂ ਉਹ ਲੜਾਈ ਵਿਧਾਨ ਸਭਾ ਦੇ ਵਿੱਚ ਲੜਨੀ ਪਵੇ, ਚਾਹੇ ਉਹ ਸੜਕ 'ਤੇ ਲੜਨੀ ਪਵੇ, ਉਹ ਲੜਾਈ ਲੜਾਂਗੇ।
ਧੰਨਵਾਦ ਜੀ। ਸੋ ਪਰਿਵਾਰ ਵੀ ਹੈਗਾ, ਤੁਸੀਂ ਪਾਪਾ ਦੇ ਨਾਲ ਕੰਪੇਨ ਕੀਤੀ, ਕਿਵੇਂ ਹੁਣ ਵਿਧਾਨ ਸਭਾ ਅੱਜ ਪਹੁੰਚੇ, ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ। ਫਾਈਨਲੀ ਕੀ ਕਹਿੰਦੇ ਜਿਹੜਾ ਭਰੋਸਾ ਸਾਨੂੰ ਲੋਕਾਂ ਤੇ ਸੀਗਾ, ਉਹ ਸਾਨੂੰ ਮਿਲਿਆ। It is a very happy feeling. ਅੱਜ ਸਾਰਾ ਓਥ ਹੈ ਸੈਰੇਮਨੀ ਅਟੈਂਡ ਕਰਕੇ it was very overwhelming.
ਤੁਹਾਨੂੰ ਲੱਗਿਆ ਕਿ ਅੱਜ ਸਾਡਾ ਵੀ ਸਾਰੇ ਪਰਿਵਾਰ, ਸਾਰੇ ਲੋਕਾਂ ਦਾ ਯੋਗਦਾਨ ਹੈਗਾ ਜਿਨ੍ਹਾਂ ਨੇ ਜਿਤਾਇਆ ਤੇ ਜਿੰਨੀਆਂ ਲੇਡੀਜ਼ ਜਿਹੜੀਆਂ ਨਾਲ ਖੜੀਆਂ ਨੇ, ਆਉਣ ਵਾਲੇ ਸਮੇਂ 'ਚ ਉਹਨਾਂ ਦੀ ਆਵਾਜ਼ ਬਣਨਾ ਸੀ?
ਜ਼ਰੂਰ ਜ਼ਰੂਰ, ਹਾਂਜੀ। ਮਤਲਬ ਸਾਨੂੰ ਹੈ ਲਾਈਕ ਪਾਪਾ is doing ਮਤਲਬ ਸਰਵਿਸ ਬਹੁਤ ਟਾਈਮ ਤੋਂ ਲੋਕਾਂ ਦੀ ਸੇਵਾ 'ਚ ਹੀ ਲੱਗੇ ਹੋਏ ਹੈਗੇ। ਬਾਕੀ ਜਿਹੜੇ ਲੋਕਾਂ ਨੇ ਸਾਡੇ ਨਾਲ ਦਿੱਤਾ, ਸਾਥ ਦਿੱਤਾ ਆ, ਓਬਵੀਅਸਲੀ ਅਸੀਂ ਉਹਨਾਂ ਲਈ ਹਮੇਸ਼ਾ ਖੜੇ ਰਵਾਂਗੇ।
ਤੁਸੀਂ ਵੀ ਪੋਲੀਟੀਕਲੀ ਲੀਡਰ ਬਣਨਾ ਵੱਡੇ ਹੋ ਕੇ ਹੁਣ ਜਿਹੜੇ
ਅਸੀਂ ਟੀਮ ਆ, ਅਸੀਂ ਕੀ ਕਹਿੰਦੇ ਆ, ਪਾਪਾ ਦੇ ਨਾਲ ਖੜੇ ਆ ਵੈਨੇਵਰ ਹੀ ਨੀਡਸ ਅਸ। ਅਸੀਂ ਉਹਨਾਂ
ਲੀਡਰ ਦੇ ਬੱਚੇ ਜ਼ਿਆਦਾ ਲੀਡਰ ਹੀ ਬਣਦੇ ਨੇ।
ਚਲੋ, ਇਹ ਤਾਂ ਹੁਣ ਆਉਣ ਵਾਲਾ ਸਮਾਂ।
ਪੜ੍ਹ ਰਹੇ ਹੋ ਹਾਲੇ?
ਨੋ, ਮੇਰੀ ਹੋ ਗਈ ਹੈ, ਆਮ ਗ੍ਰੈਜੂਏਟ ਤੇ ਪਰ ਕੀ ਕਹਿੰਦੇ, ਆਮ ਮੈਰਿਡ ਆਲਸੋ।
ਅੱਛਾ,
ਹਾਂਜੀ। ਛੋਟੀ ਸਿਸਟਰ, ਮੈਂ ਵੱਡੀ ਆ।
ਅੱਛਾ, ਉਹ ਤਾਂ ਤੁਹਾਡਾ ਸ਼ਾਇਦ ਇੱਕ
ਹਾਂਜੀ। ਹਾਂਜੀ।
ਚਲੋ ਅਸੀਂ ਤੇ ਤੁਸੀਂ
ਹਾਂਜੀ।
ਮੈਂ ਉਹਨਾਂ ਦੀ ਭਰਜਾਈ ਹਾਂ ਜੀ।
ਅੱਛਾ, ਭਰਜਾਈ ਹੋ।
ਹਾਂਜੀ।
ਅੱਛਾ, ਚਲੋ ਭਰਜਾਈਆਂ ਨੂੰ ਵੀ ਦੇਵਰ ਦੇ। ਅੱਛਾ, ਠੀਕ ਹੈ। ਕਿੰਨਾ ਚਾਅ ਹੈਗਾ ਹੈ?
ਪੂਰਾ ਚਾਅ ਹੈ ਜੀ ਤੇ ਨਾਲ ਆਪਣੀ ਜ਼ਿੰਮੇਵਾਰੀ ਨੂੰ ਵੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਇਹ ਜ਼ਿੰਮੇਵਾਰੀ ਨੂੰ ਪੂਰੇ ਤਨੋਂ ਮਨੋਂ ਨਿਭਾ ਸਕੀਏ। ਇਹ ਸਾਨੂੰ ਸਮਰੱਥਾ ਵਾਹਿਗੁਰੂ ਬਖਸ਼ੇ ਕਿ ਜਨਤਾ ਨੇ ਜੋ ਸਾਡੇ ਤੇ ਇੰਨਾ ਭਰੋਸਾ ਕੀਤਾ, ਉਸ ਭਰੋਸੇ ਤੇ ਪੂਰੇ ਉਤਰੀਏ।
ਮਤਲਬ ਜਦੋਂ ਨਿਕਲੇ ਸੀ ਘਰੋਂ ਉਦੋਂ ਇੰਨੀ ਉਹ ਨਹੀਂ ਸੀ ਵੀ ਲੋਕ ਕਹਿੰਦੇ ਸੀ ਚੌਥਾ ਨੰਬਰ ਹੋਏਗਾ ਜਾਂ ਕਿੰਨਾ ਹੋਏਗਾ, ਜਦੋਂ ਇਹ ਚੀਜ਼ ਹੈਗੀ ਸੀ?
ਇਹ ਸਿਰਫ ਮੀਡੀਆ 'ਚ ਸੀ। ਸਾਡੇ ਜਿਹੜੇ ਲੋਕਲ ਹੈਗੇ ਉਹ ਸ਼ੁਰੂ ਤੋਂ ਹੀ ਕਾਲਾ ਢਿੱਲੋਂ ਨੂੰ ਜ਼ਿਆਦਾਤਰ ਬੋਲਦੇ ਸੀ, ਮੀਡੀਆ ਦੇ ਵਿੱਚ ਨਾਂ ਘੱਟ ਆਇਆ ਸੀਗਾ। ਹਾਂਜੀ।
ਕਿਉਂਕਿ ਸ਼ੁਰੂ ਤੋਂ ਹੀ ਆਮ ਵਿਚਰ ਰਹੇ ਆ, ਸਾਰਿਆਂ ਦੇ ਦੁੱਖ ਸੁੱਖ 'ਚ ਖੜ ਰਹੇ ਆ, ਦੁੱਖ ਸੁੱਖ ਦੀਆਂ ਤਕਲੀਫਾਂ ਸੁਣ ਕੇ ਉਹਨਾਂ ਤੇ ਬਿਨਾਂ ਕਿਸੇ ਰੈਂਕ ਤੋਂ ਵੀ ਕੰਮ ਕਰ ਰਹੇ ਸੀਗੇ, ਗਰਾਊਂਡ ਲੈਵਲ ਤੇ ਕੰਮ ਕਰ ਰਹੇ ਸੀਗੇ, ਹਰ ਇੱਕ ਦੇ ਦੁੱਖ ਸੁੱਖ ਦੇ ਭਾਈਵਾਲ ਸੀਗੇ, ਤਾਂ ਲੋਕਾਂ ਦਾ ਭਰੋਸਾ ਜੋ ਸੀ ਉਹਦੇ ਵਿੱਚ ਸਾਨੂੰ ਭਰੋਸਾ ਸੀ।
ਸਮਾਂ ਥੋੜਾ ਹੈਗਾ ਤੇ ਹੁਣ ਇਹ ਸਮਾਂ ਸਮਝ ਲਓ ਵੀ 2027 ਤੱਕ ਹੋਰ ਮਿਹਨਤ ਕਰਨੀ ਪਏਗੀ।
ਜ਼ਰੂਰ ਜ਼ਰੂਰ। ਬਾਕੀ ਇੱਕ ਹੋਰ ਚੀਜ਼ ਹੈ ਕਿ ਮਤਲਬ ਪਾਪਾ ਸ਼ੁਰੂ ਤੋਂ ਕੀ ਕਹਿੰਦੇ ਆ, ਜਿਵੇਂ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਆ, ਚਾਹੇ ਕੋਈ ਪੋਲੀਟੀਕਲੀ ਉਦੋਂ ਸੀਗਾ ਨਹੀਂ ਸੀਗਾ, but he was doing it. ਤੇ ਇਦਾਂ ਹੀ ਮਤਲਬ ਪਾਪਾ ਲੋਕਾਂ ਨੂੰ ਇੰਨਾ ਜਿਹੜਾ ਪਿਆਰ ਪਾਪਾ ਨੂੰ ਲੋਕੀ ਦੇ ਰਹੇ ਹੈਗੇ, ਉਹਦੇ ਨਾਲ ਬਹੁਤ ਹੀ ਜ਼ਿਆਦਾ ਪਾਪਾ ਲੋਕ ਸੇਵਾ 'ਚ ਬਹੁਤ ਬਲੀਵ ਕਰਦੇ ਨੇ।
ਇਹ ਮੰਮਾ ਨੇ?
ਇਹ ਹਾਂਜੀ, ਮੰਮਾ।
ਅੱਛਾ, ਤੁਸੀਂ ਹੁਣ ਐਮਐਲਏ ਬਣ ਚੁੱਕੇ ਹੋ।
ਹਾਂਜੀ।
ਹਾਈ ਕਮਾਂਡ ਜਿਹੜੀ ਹੁੰਦੀ ਨਾ, ਉਹ ਕਿੰਨੇ ਨੇ ਘਰ ਵਾਲ ਦੇ ਹੱਥ ਹੀ ਹੁੰਦੀ ਹੈ, ਉਹ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਹੁਣ ਲੇਡੀਜ਼ ਤੁਹਾਡੇ ਕੋਲ ਵੀ ਆਇਆ ਕਰਨਗੀਆਂ।
ਹਾਂਜੀ, ਮੇਨ ਲੇਡੀਜ਼ ਦਾ ਅੱਜ ਸਾਰਾ ਵਿਸ਼ਵਾਸ ਸਮਝੋ ਮੇਰੇ ਨਾਲ ਆਇਆ। ਮੈਂ ਇਕੱਲੀ ਨਹੀਂ ਆਈ, ਬੜੀਆਂ ਉਮੀਦਾਂ ਨਾਲ ਆਈਆਂ ਨੇ ਤੇ ਉਹਨਾਂ ਨੇ ਮੈਨੂੰ ਜਿਤਾ ਕੇ ਇਹ ਜਿਹੜੀਆਂ ਪੌੜੀਆਂ ਚੜ੍ਹਾਈਆਂ, ਸਾਡੇ ਬਰਨਾਲੇ ਵਾਲਿਆਂ ਨੇ ਹੀ ਚੜ੍ਹਾਈਆਂ ਤੇ ਉਹਨਾਂ ਦੀ ਜਿਹੜੀ ਇਹ ਜੋ ਵੀ ਉਮੀਦ ਆ, ਉਹ ਮੇਰੇ ਨਾਲ ਨਾਲ ਤੁਰਦੀ ਆ ਤੇ ਉਹਨਾਂ ਨੂੰ ਨਿਭਾਵਾਂਗੇ ਜੀ ਪੂਰਾ। ਹਾਂਜੀ।
ਸੋ ਇਹ ਪੂਰਾ ਪਰਿਵਾਰ ਇਸ ਸਮੇਂ ਬਰਨਾਲੇ ਤੋਂ ਐਮਐਲਏ ਬਣੇ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਪੂਰਾ ਪਰਿਵਾਰ ਇਸ ਸਮੇਂ ਇੱਥੇ ਪਹੁੰਚਿਆ ਹੈ। ਤਾਂ ਜਿਹੜੀ ਤਸਵੀਰਾਂ ਹੈਗੀਆਂ ਤੁਹਾਨੂੰ ਅੰਦਰ ਹੀ ਤਸਵੀਰਾਂ, ਜਿੱਥੇ ਕੁਝ ਸਮੇਂ ਪਹਿਲਾਂ ਕੁਲਤਾਰ ਸਿੰਘ ਸੰਧਵਾਂ ਸਪੀਕਰ ਵਜੋਂ ਉਹਨਾਂ ਨੇ ਸਹੁੰ ਜਿਹੜੀ ਚੁਕਾਈ ਗਈ, ਤਾਂ ਉਸ ਤੋਂ ਬਾਅਦ ਜਿਹੜਾ ਇਹ ਪੂਰਾ ਪਰਿਵਾਰ ਦੇ ਜਿਹੜੀ ਖੁਸ਼ੀ ਹੈਗੀ ਹੈ ਉਹ ਸਾਂਝੀ ਕਰ ਰਹੇ ਨੇ। ਸੋ ਤੁਸੀਂ ਜੁੜੋ Daily Post Punjabi ਨਾਲ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।